ਸੋ ਹੈਲੋ ਗਾਇਸ, ਕਿਵੇਂ ਹੋ ਤੁਸੀਂ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਸਾਡੇ ਚੈਨਲ ਦਾ ਨਾਮ ਹੈ Maa Putt di jodi ਤੇ ਮੈਂ ਬੋਲ ਰਹੀ ਹਾਂ ਬਲਜੀਤ ਕੌਰ। ਤੇ ਤੁਸੀਂ ਸਾਡੇ Maa Putt di jodi ਨੂੰ ਬਹੁਤ ਪਿਆਰ ਦੇ ਰਹੇ ਹੋ। ਸੋ ਇੱਦਾਂ ਹੀ ਤੁਹਾਡੇ ਤੋਂ ਆਸ ਹੈ, ਤੋਂ ਸਪੋਰਟ ਕਰੋ ਸਾਰੇ ਜਾਣੇ ਦਿਲੋਂ ਤੇ ਸਾਡਾ ਚੈਨਲ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਇਸ ਤਰ੍ਹਾਂ ਸਾਨੂੰ ਵੀ ਥੋੜ੍ਹੀ ਜਿਹੀ ਨੌਲੇਜ ਮਿਲ ਜਾਂਦੀ ਹੈ, ਥੋੜ੍ਹਾ ਜਿਹਾ ਹੌਸਲਾ ਮਿਲ ਜਾਂਦਾ ਹੈ ਵਾ ਤੁਹਾਡੇ ਵਰਗੇ ਭੈਣਾਂ ਦਾ, ਵੀਰਾਂ ਦਾ। ਸੋ ਆਪਣੀ ਭੈਣ ਨੂੰ ਜ਼ਰੂਰ ਤੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸ਼ੇਅਰ ਕਰਿਆ ਕਰੋ ਤੇ ਵਲੋਗ ਦੇ ਨਾਲ ਐਂਡ ਤੱਕ ਬਣੇ ਰਿਹਾ ਕਰੋ ਤੇ ਵਲੋਗ ਨੂੰ ਬਿਲਕੁਲ ਸਕਿਪ ਕਰਕੇ ਨਾ ਦੇਖਿਆ ਕਰੋ ਤੇ ਤੁਸੀਂ ਐਂਡ ਤੱਕ ਜ਼ਰੂਰ ਵਲੋਗ ਦੇਖੋ। So thank you so much ਸਾਰਿਆਂ ਦਾ। ਆਪਣੀ ਨੂੰ ਇਵੇਂ ਹੀ ਸਪੋਰਟ ਕਰਦੇ ਰਹੋ ਤੇ ਵਲੋਗ ਦੇ ਨਾਲ ਬਣੇ ਰਹੋ। ਸੋ ਗਾਇਸ, ਹੁਣ ਅਸੀਂ ਬਣਾਵਾਂਗੇ ਬਨਾਨਾ ਸ਼ੇਕ। ਇਹ ਸਿੰਪਲ ਬਨਾਨਾ ਸ਼ੇਕ ਆ, ਇਹਦੇ ਵਿੱਚ ਕੋਈ ਅਸੀਂ ਬਨਾਨਾ ਨਹੀਂ ਪਾਉਣਾ, ਕੁਛ ਨਹੀਂ, ਸਿਰਫ ਦੁੱਧ ਤੇ ਖੰਡ ਤੇ ਇੱਕ ਫਲੇਵਰ ਪਾ ਲਾਂਗੇ ਵਿੱਚ। ਸੋ ਅਸੀਂ ਦੁੱਧ ਨੂੰ ਲਵਾਂਗੇ ਪੌਣਾ, ਵਿੱਚ ਪਾਵਾਂਗੇ ਖੰਡ, ਤਿੰਨ ਢੱਕਣ ਅਸੀਂ ਖੰਡ ਦੇ ਪਾ ਲਏ। ਵਿੱਚ ਅਸੀਂ ਪਾਵਾਂਗੇ ਔਰੇਂਜ ਫਲੇਵਰ। ਦੇਖੋ ਤੁਸੀਂ ਟੇਸਟ। ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ।
ਉਹਦਾ ਜੋਤ ਦਾ ਵੀ ਟਾਈਮ ਹੋ ਗਿਆ।
ਜੋ ਦਾ ਟਾਈਮ ਹੋ ਗਿਆ, ਬਸ ਬਣ ਗਿਆ ਕਰ। ਸੋ ਅਸੀਂ ਕੱਢ ਕੇ ਇਹਦੇ ਵਿੱਚ ਪਾ ਲਾਂਗੇ। ਕਲਰ ਵੇਖੋ ਤੁਸੀਂ, ਕਲਰ ਵੀ ਚੇਂਜ ਹੋ ਗਿਆ, ਜਿਵੇਂ ਮਿਲਕ ਨਹੀਂ ਹੁੰਦਾ। ਬਹੁਤ ਟੇਸਟੀ, ਬਹੁਤ ਯਮੀ ਯਮੀ ਬਣਦਾ।
ਸੋ ਗਾਇਸ, ਫਿਰ ਹਰਜੋਤ ਮੰਗਣ ਡਿਆ ਸੀ ਕੜਾਹ ਅਤੇ ਮੈਂ ਫਿਰ ਉਹਨੂੰ ਬਣਾ ਕੇ ਦਿੱਤਾ ਕੜਾਹ। ਇਹ ਸਕੂਲੋਂ ਆਉਣ ਵਾਲਾ ਸੀ ਅਤੇ ਉਸ ਤੋਂ ਪਹਿਲਾਂ ਫਿਰ ਮੈਂ ਬਨਾਨਾ ਸ਼ੇਕ ਬਣਾਇਆ। ਫਿਰ ਉਸ ਤੋਂ ਬਾਅਦ ਵਿੱਚ ਮੈਂ ਬਣਾਇਆ ਕੜਾਹ ਅਤੇ ਬਨਾਨਾ ਸ਼ੇਕ ਵੀ ਬਣਾਉਣਾ ਸੀ, ਲੇਕਿਨ light off C. Light off ਦੇ ਕਰਕੇ ਬਨਾਨਾ ਸ਼ੇਕ ਨਹੀਂ ਸੀ ਬਣਾ ਪਾਈ। ਫਿਰ ਜਦੋਂ ਲਾਈਟ ਆਈ, ਫਿਰ ਮੈਂ ਬਨਾਨਾ ਸ਼ੇਕ ਬਣਾਇਆ ਸੀ ਅਤੇ ਉਸ ਤੋਂ ਬਾਅਦ ਵਿੱਚ ਹੀ ਮੈਂ ਪਰਸ ਕੜਾਹ ਮੰਗਦਾ ਸੀ ਹਰਜੋਤ, ਮੈਂ ਕੜਾਹ ਬਣਾ ਕੇ ਦਿੱਤਾ ਉਹਨੂੰ। ਅਤੇ ਹਜੇ ਹਰਜੋਤ ਨੇ ਮਤਲਬ ਲੇਟ ਹੀ ਆਉਣਾ ਸੀ ਸਕੂਲੋਂ ਅਤੇ ਓਨਾ ਟਾਈਮ ਤੱਕ ਮੈਂ ਫਿਰ ਮਤਲਬ ਰੈਡੀ ਕਰਤਾ ਕੜਾਹ। ਅਤੇ ਤੁਸੀਂ ਦੇਖ ਸਕਦੇ ਹੋ ਮੈਂ ਕੜਾਹ ਦੀ ਪੂਰੀ ਤਿਆਰੀ ਹੈ ਫੁੱਲ। ਅਤੇ ਇੱਥੇ ਮੈਂ ਸੂਜੀ ਦੇਖ ਰਹੀ ਸੀ ਕਿ ਵਿੱਚ ਸੁੰਡੀ ਵਗੈਰਾ ਤਾਂ ਨਹੀਂ ਪਈ, ਲੇਕਿਨ ਨਹੀਂ, ਮੈਂ ਅੱਜ ਹੀ ਲੈ ਕੇ ਆਈ ਸੀ ਸੂਜੀ ਅਤੇ ਬਿਲਕੁਲ ਫਰੈਸ਼ ਸੂਜੀ ਸੀ, ਵਧੀਆ ਸੀ, ਠੀਕ ਹੀ ਸੀ, ਕੁਛ ਵੀ ਨਹੀਂ ਸੀ ਵਿੱਚ। ਅਤੇ ਫਿਰ ਮੈਂ ਆਪਣੇ ਅੰਦਾਜ਼ੇ ਦੇ ਨਾਲ ਹੀ ਡੇਢ ਕੌਲੀ ਪਾ ਤੀ। ਅਤੇ ਫਿਰ ਮੈਂ ਡੇਢ ਕੌਲੀ ਦੇ ਵਿੱਚ ਬਾਅਦ ਵਿੱਚ ਮੈਂ ਤੁਹਾਨੂੰ ਦੱਸਦੀ ਹਾਂ ਕਿਵੇਂ ਅਸੀਂ ਖੰਡ ਵਗੈਰਾ ਪਾਈ। ਖਾਸ ਕਰਕੇ ਨਹੀਂ ਮੈਂ ਮਿਣ ਕੇ ਘੱਟ ਹੀ ਬਣਾਉਂਦੀ, ਕਈ ਲੋਕ ਮਿਣ ਕੇ ਬਣਾਉਂਦੇ, ਲੇਕਿਨ ਨਹੀਂ, ਮੈਂ ਘੱਟ ਹੀ, ਮੈਂ ਆਪਣੇ ਅੰਦਾਜ਼ੇ ਦੇ ਹਿਸਾਬ ਨਾਲ ਹੀ, ਕਿਉਂਕਿ ਪਤਾ ਹੁੰਦਾ ਕਿ ਹੈ ਨਾ, ਅਤੇ ਮੈਂ ਆਪਣੇ ਅੰਦਾਜ਼ੇ ਦੇ ਹਿਸਾਬ ਨਾਲ ਹੀ ਪਾ ਦਿੰਦੀ ਹਾਂ। ਬਾਕੀ ਜਿਹੜੀ ਬਚੀ ਸੀ ਉਹ ਮੈਂ ਡੱਬੇ ਦੇ ਵਿੱਚ ਪੈਕ ਕਰਕੇ ਰੱਖਤੀ। ਅਤੇ ਇੱਥੇ ਮੈਂ ਦੱਸ ਰਹੀ ਸੀ ਤੁਹਾਨੂੰ ਕਿ ਲਾਈਟ ਆਫ 'ਤੇ ਕਰਕੇ ਮੈਂ ਬਨਾਨਾ ਸ਼ੇਕ ਨਹੀਂ ਸੀ ਬਣਾ ਪਾਈ, ਲੇਕਿਨ ਬਾਅਦ ਵਿੱਚ ਮੈਂ ਬਣਾ ਲਿਆ ਸੀ ਅਤੇ ਉਸੇ ਟਾਈਮ ਹੀ ਲਾਈਟ ਆ ਗਈ ਸੀ। ਫਿਰ ਮੈਂ ਪਹਿਲਾਂ ਬਨਾਨਾ ਸ਼ੇਕ ਤਿਆਰ ਕੀਤਾ, ਉਸ ਤੋਂ ਬਾਅਦ ਹੀ ਫਿਰ ਮੈਂ ਕੜਾਹ ਬਣਾਇਆ। ਬਾਕੀ ਗਾਇਸ ਤੁਸੀਂ ਦੇਖ ਸਕਦੇ ਹੋ ਇੱਥੇ ਹੋ ਚੱਲਿਆ ਬਸ ਕੜਾਹ ਰੈਡੀ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕੜਾਹ ਦਾ ਕਲਰ। ਅਤੇ ਮੈਂ ਸੋਚ ਰਹੀ ਸੀ ਕਿ ਚਲੋ ਜਲਦੀ ਜਲਦੀ ਬਣ ਜਾਏ ਤੋਂ ਆਉਣ ਤੋਂ ਪਹਿਲਾਂ। ਦੇਖੋ ਤੁਸੀਂ, ਕੜਾਹ ਹੋ ਗਿਆ ਰੈਡੀ, ਦੇਖ ਸਕਦੇ ਹੋ। ਦੇਖੋ ਤੁਸੀਂ ਕੜਾਹ ਬਹੁਤ ਹੀ ਟੇਸਟੀ, ਬਹੁਤ ਕਲਰ ਕਲਰ ਦੇਖੋ ਕਿੰਨਾ ਚੇਂਜ ਹੋ ਗਿਆ। ਕਲਰ ਕਾਫੀ ਚੇਂਜ ਹੋ ਗਿਆ। ਹੁਣ ਬਿਲਕੁਲ ਤੁਹਾਡੇ ਸਾਹਮਣੇ। ਹੁਣ ਮੈਂ ਇਹਦੇ ਵਿੱਚ ਪਾਈ ਥੋੜ੍ਹੀ ਖੰਡ, ਫਿਰ ਮੈਂ ਪਾਇਆ ਇਹਦੇ ਵਿੱਚ ਪਾਣੀ। ਖੰਡ ਥੋੜ੍ਹੀ ਘੱਟ ਸੀ, ਮੈਂ ਹੋਰ ਪਾਤੀ ਵਿੱਚ। ਫਿਰ ਪਾਣੀ ਪਾਇਆ, ਮੈਂ ਡੇਢ ਗਲਾਸ ਪਾਣੀ ਪਾਇਆ, ਡੇਢ ਗਲਾਸ ਮੈਂ ਪਾਣੀ ਪਾਇਆ ਇਹਦੇ ਵਿੱਚ। ਤੁਸੀਂ ਦੇਖ ਸਕਦੇ ਹੋ, ਤੁਸੀਂ ਸੋਚ ਰਹੇ ਹੋ ਕਿ ਇਹ ਪਤਲਾ ਬਣ ਗਿਆ, ਲੇਕਿਨ ਨਹੀਂ, ਇਹ ਦੇਖਿਓ ਤੁਸੀਂ ਕਿੰਨਾ ਵਧੀਆ ਤੇ ਕਿੰਨਾ ਫਰੈਸ਼ ਬਣ ਜਾਣਾ ਵਧੀਆ ਤਰੀਕੇ ਦਾ।
ਇਹਦੇ ਵਿੱਚ ਅਸੀਂ ਕੜਛੀ ਹੀ ਮਾਰੀ ਜਾਵਾਂਗੇ, ਹਿਲਾਈ ਜਾਵਾਂਗੇ ਇਹਨੂੰ ਤੇ ਵਧੀਆ ਤਰੀਕੇ ਦੇ ਨਾਲ ਫਰੈਸ਼ ਹੋ ਜਾਏਗਾ, ਇਕੱਠਾ ਹੋ ਜਾਏਗਾ ਇਹ ਕੜਾਹ ਤੇ ਬਹੁਤ ਹੀ ਟੇਸਟੀ, ਬਹੁਤ ਹੀ ਯਮੀ ਬਣੇਗਾ। ਤੁਸੀਂ ਦੇਖ ਸਕਦੇ ਹੋ ਕਿ ਹੌਲੀ ਹੌਲੀ ਇਹ ਬਿਲਕੁਲ ਇਕੱਠਾ ਹੋ ਰਿਹਾ ਤੇ ਬਹੁਤ ਵਧੀਆ, ਬਹੁਤ ਨਾਈਸ ਬਣਦਾ ਹੈ, ਬਹੁਤ ਗੁੱਡ ਫਲੇਵਰ। ਤੇ ਕਲਰ ਵੇਖੋ ਤੁਸੀਂ ਕਿੰਨਾ ਵਧੀਆ ਕਲਰ ਕਿ ਇੱਕਦਮ ਭੁੱਜ ਗਿਆ ਸੀ ਤੇ ਇੱਕਦਮ ਰੈਡੀ ਹੋ ਗਿਆ। ਦੇਖੋ ਹੁਣ ਇੱਕਦਮ ਇਕੱਠਾ ਹੋ ਜਾਣਾ ਇਹਨੇ ਹੁਣ, ਜਿਉਂ ਜਿਉਂ ਕੜਛੀ ਮਾਰੀ ਜਾਵਾਂਗੇ। ਇੱਥੇ ਸੀ ਇੱਕ ਹਰਜੋਤ ਦੀ ਯੂਨੀਫਾਰਮ ਪ੍ਰੈਸ ਕਰਨ ਵਾਲੀ, ਉਹ ਮੈਂ ਕੀਤੀ। ਮੈਂ ਫ੍ਰੀ ਹੋ ਗਈ ਸੀ ਤੇ ਮੈਂ ਸੋਚਿਆ ਚਲੋ ਹੈ ਨਾ ਯੂਨੀਫਾਰਮ ਪ੍ਰੈਸ ਕਰਕੇ ਰੱਖ ਲੈਂਦੀ ਹਾਂ, ਬੱਚੇ ਨੇ ਸਕੂਲ ਜਾਣਾ ਹੁੰਦਾ ਸਵੇਰੇ। ਤੇ ਫਿਰ ਮੈਂ ਯੂਨੀਫਾਰਮ ਪ੍ਰੈਸ ਕੀਤੀ ਤੇ ਉਹਨੂੰ ਮੈਂ ਰੱਖਿਆ ਤੇ ਫਿਰ ਇੱਧਰ ਮੈਂ ਬਣਾਈ ਸਬਜ਼ੀ। ਇੱਧਰ ਮੈਂ ਸਬਜ਼ੀ ਨੂੰ ਤੜਕਾ ਲਗਾ ਰਹੀ ਸੀ।
ਤੜਕਾ ਭੁੱਜ ਰਿਹਾ, ਤੜਕਾ ਲਗਾਵਾਂਗੇ।
ਅੱਜ ਮੈਂ ਬਣਾ ਰਹੀ ਸੀ ਰਾਜਮਾਂਹ। ਇਹ ਮੈਂ ਪਾਏ ਨੇ ਵਿੱਚ ਆਲੂ ਤੇ ਤੁਸੀਂ ਦੇਖ ਸਕਦੇ ਹੋ ਕਲਰ ਕਿੰਨਾ ਚੇਂਜ ਹੈ।
ਤੁਸੀਂ ਆਲੂ ਵਗੈਰਾ ਬਹੁਤ ਹੀ ਈਜੀ ਸਿਲ ਸਕਦੇ ਹੋ, ਹਰ ਚੀਜ਼ ਮਤਲਬ ਜਿਹੜੀ ਸਿਲਣ ਵਾਲੀ ਹੋ ਇਹਦੇ ਨਾਲ ਕਰ ਸਕਦੇ ਹੋ, ਬਹੁਤ ਜਲਦੀ ਕੰਮ ਹੁੰਦਾ ਇਹਦੇ ਨਾਲ।
ਇਹ ਮੈਂ ਤੁਹਾਨੂੰ ਦਿਖਾ ਰਹੀ ਸੀ।
ਤੇ ਸੋ ਸੋ ਅਸੀਂ ਇਹ ਰਾਜਮਾਂਹ ਭਿਉਂ ਕੇ ਰੱਖੇ ਸੀ ਤੇ ਤੁਸੀਂ ਦੇਖ ਸਕਦੇ ਹੋ। ਸੋ ਅੱਜ ਮੇਰੀ ਕਿਚਨ ਦੇ ਵਿੱਚ ਥੋੜ੍ਹਾ ਜਿਹਾ ਖਲਾਰਾ ਹੈ ਤੇ ਹੌਲੀ ਹੌਲੀ ਮੈਂ ਸਾਂਭਾਂਗੀ। ਇਹ ਬਹੁਤ ਵਧੀਆ ਚੀਜ਼ ਆ। ਤੇ ਅਸੀਂ ਤੜਕਾ ਭੁੰਨ ਲਿਆ ਵਾ ਤੇ ਬਾਕੀ ਤੁਹਾਨੂੰ ਪਤਾ ਹੀ ਹੈ ਰੈਸਿਪੀ ਦੇ ਕੀ ਕੀ ਪਾਈਦਾ ਵਿੱਚ। ਤੇ ਇਹ ਹੁਣ ਰੈਡੀ ਹੋ ਜਾਏਗਾ ਤੇ ਫਿਰ ਅਸੀਂ ਰਾਜਮਾਂਹ।
ਸੋ ਅੱਜ ਦਾ ਵਲੋਗ ਤੁਹਾਨੂੰ ਕਿਵੇਂ ਦਾ ਲੱਗਾ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੱਧ ਤੋਂ ਵੱਧ ਵੀਡੀਓ ਨੂੰ, ਵਲੋਗ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਕਿ ਸਾਰਿਆਂ ਨੂੰ ਮੇਰੀ ਵੀਡੀਓ ਸਭ ਤੋਂ ਪਹਿਲਾਂ ਪਹੁੰਚੇ। Thank you so.